ਬੱਲੀ ਲਾਉਣ ਲੱਗੇ ਆ ਜੀ ਬਾਲੇ ਥੱਲੇ, ਜਿਹੜਾ ਬਾਲਾ ਡਿੱਗਿਆ ਆ।
ਆ ਜੀ ਦਾਦੀ।
ਹੁਣ ਮੂੰਹ ਵਿੰਗੇ ਕਰਨ ਦਾ ਕੋਈ ਫਾਇਦਾ ਨਹੀਂ, ਤਾਂ ਕਿ ਬੰਦਾ ਬੋਰ ਹੋ ਜਾਂਦਾ ਉਹੀ ਹਰ ਵੇਲੇ ਨੂੰਹ ਦੀ ਮੂੰਹ ਦੇਖੀ ਜਾਣਾ।
ਹਮ
ਸਵੇਰੇ ਉੱਠਣਾ ਤਾਂ ਨੂੰਹ ਦਾ ਮੂੰਹ, ਸ਼ਾਮ ਨੂੰ ਉੱਠਣਾ ਤਾਂ ਨੂੰਹ ਦਾ ਮੂੰਹ, ਤਾਂ ਸ਼ਾਮ ਨੂੰ ਉੱਠਣਾ ਤਾਂ ਪੁੱਤ ਦਾ ਮੂੰਹ।
ਤੇ ਮੁੰਡੇ ਦਾ ਨਹੀਂ ਦੀਦਾ ਉਹਨਾਂ ਨੂੰ? ਮੁੰਡੇ ਦਾ ਵੀ ਦੀਦਾ ਹੀ ਆ।
ਫਿਰ ਨੂੰਹ ਪੁੱਤ ਦਾ ਮੂੰਹ ਦੇਖ ਦੇਖ ਕੇ ਨਾ ਅਗਲੇ ਹੋ ਗਏ ਸੀਗੇ ਬੋਰ, ਤੇ ਹੁਣ ਉਹ ਗਏ ਆ ਕੁੜੀ ਦਾ ਮੂੰਹ ਦੇਖਣ ਗਏ ਆ।
ਕੁੜੀ ਦਾ ਮੂੰਹ ਦੇਖਣਾ।
ਬਣਾ ਦੇਣਾ ਇੱਥੇ ਉੱਚਾ ਬੈੱਡ, ਤੇ ਪੌੜੀਆਂ ਲਾ ਕੇ ਚੜ੍ਹਨਗੇ ਉੱਪਰ ਤੇ ਲੰਮੇ ਇੱਥੇ ਪੈ ਜਾਣ ਕਰਨਗੇ ਆਰਾਮ ਨਾਲ। ਜਿੰਨਾ ਵੀ ਇਹ ਸਮਾਨ ਇੱਧਰ ਪਿਆ ਸਾਰਾ ਚੱਕ ਕੇ ਬਾਹਰ ਰੱਖ ਦੇਣਾ।
ਤੇ ਹੋਰ ਕੁਛ ਲਾਵਾਂਗੇ।
ਸ਼ਗਨਾਂ ਦਾ ਗਿੱਧਾ ਤੇਰੀ ਭੂਆ ਪਵਾੜ ਵੰਡੇ ਗੁੜ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਮੈਨੂੰ ਜਿਹੜੀ ਖਾਂਸੀ ਜ਼ੁਕਾਮ ਹੋਇਆ ਪਿਆ ਆ, ਤੇ ਫਿਰ ਇਹਨਾਂ ਨੇ ਬਣਾਈ ਆ ਮੇਰੇ ਲਈ ਚਾਹ, ਸੌਂਫ, ਜਵੈਣ, ਅਦਰਕ ਵਾਲੀ।
ਸੌਂਫ, ਜਵੈਣ, ਅਦਰਕ, ਲਸਣ ਤੇ
ਲਸਣ ਕਿੱਥੋਂ ਪਾਇਆ? ਲਸਣ ਵੀ ਪਾਉਂਦਾ ਚਾਹ?
ਲਸਣ ਹੀ ਪਾਇਆ ਦੋ।
ਅਦਰਕ ਪੈਂਦਾ।
ਆਪ ਤੂੰ ਕਿਹਾ ਲਸਣ ਪਾ ਦੇ ਵਿੱਚ,
ਅਦਰਕ ਕਿਹਾ ਮੈਂ, ਸੌਂਫ, ਜਵੈਣ ਤੇ ਅਦਰਕ।
ਸਾਨੂੰ ਜ਼ਰੂਰੀ ਬਣਾਉਣੀ ਸੀ ਲਸਣ ਵਾਲੀ, ਸਾਨੂੰ ਵੀ ਨਾਲ ਬਣਾ ਕੇ ਲਸਣ ਵਾਲੀ ਦੱਸ।
ਅਦਰਕ ਕਿਹਾ, ਪਤਾ ਨਹੀਂ ਕਿਹੜਾ ਲਸਣ ਪਾ ਲਿਆ ਵਿੱਚ ਚਾਹ ਦੇ।
ਸਮੈਲ ਸਾਨੂੰ ਵੀ ਸਮੈਲ ਲਸਣ ਵਾਲੀ, ਆਪੂ ਵੀ ਲਸਣ ਵਾਲੀ,
ਹਾਏ ਜੱਸੂ, ਲਸਣ ਵਾਲੀ ਚਾਹ ਮਿਲੀ। ਉਹ ਚਾਹ ਦੁ- ਦੁੱਧ ਦੇ ਪੀਂਦੀ ਲੱਤ ਉੱਪਰ ਰੱਖ ਕੇ। ਸਹਿਜ ਗਈ ਆ ਟਿਊਸ਼ਨ।
ਸਾਰਾ ਸੱਤਿਆਨਾਸ਼ ਕਰਤਾ।
ਪੀਵੋ ਹੁਣ ਲਸਣ ਵਾਲੀ ਪੀਵੋ, ਲਸਣ ਕਿਹੜਾ ਮਾੜਾ ਹੁੰਦਾ।
ਤੇ ਕੱਲ੍ਹ ਨੂੰ ਆਲੂ ਪਾ ਦੀ ਵਿੱਚ,
ਮੈਂ ਤੁਹਾਨੂੰ ਕਿਹਾ ਸੀ ਸੌਂਫ, ਜਵੈਣ, ਅਦਰਕ, ਤੁਸੀਂ ਲਸਣ ਵੀ ਪਾਤਾ। ਦਾਲ ਥੋੜੀ ਬਣਾਉਣੀ ਸੀ, ਉਹ ਚਾਹ ਬਣਾਉਣੀ ਸੀ। ਕਿਤੇ ਪਿਆਜ਼ ਨਹੀਂ ਪਾਤੇ, ਦਿਮਾਗ ਖਰਾਬ। ਸਹਿਜ ਗਈ ਆ ਟਿਊਸ਼ਨ।
ਪਰਸੋਂ ਨੂੰ ਪਿਆਜ਼ ਪਾ ਦੋ, ਪਿਆਜ਼ ਪਿਆਜ਼ਾਂ ਵਾਲੀ ਚਾਹ ਪੀਣੀ ਫਿਰ। ਮੈਂ ਕੀ ਪਤਾ ਨਹੀਂ ਕਿਤੇ ਦੇਖਿਆ ਹੋਊ, ਪੜ੍ਹਿਆ ਹੋਊਗਾ ਕਿ ਲਸਣ ਪਾ ਕੇ ਹਟ ਜਾਂਦੀ ਬੇਸ਼ੱਕ। ਸ਼ਾਇਦ ਨਾਲ ਹਟਦੀ ਆ, ਪਰ ਸ਼ਾਇਦ ਨਾ ਸੁਣਿਆ ਹੈਗਾ।
ਔਖਾ ਔਖਾ। ਜਿਹੜੇ ਸਾਡੇ ਮੰਮੀ ਡੈਡੀ ਆ, ਉਹ ਹੈਗੇ ਆ ਜੀ ਭੋਗਪੁਰ। ਉਹ ਕਹਿੰਦੇ ਅਸੀਂ ਨਹੀਂ ਆਉਣਾ ਪੰਜ ਛੇ ਦਿਨ। ਹੈਂ
ਉਹ ਜੀ ਭੋਗਪੁਰ ਆ, ਉਹਨਾਂ ਦੀ ਕੁੜੀ ਆ ਕੇ ਲੈ ਗਈ ਆ, ਤੇ ਕੁੜੀ ਉਹਨਾਂ ਦੀ ਘਰੋਂ ਤਕੜੀ ਆ ਤੇ ਉਹ ਲੈ ਗਈ ਆ ਕੇ।
ਲੈ ਨਹੀਂ ਨਹੀਂ, ਅਸੀਂ ਗਏ ਸੀ ਉੱਥੇ, ਫਿਰ ਘਰ ਦੇ ਰਹਿ ਪਏ ਉੱਥੇ।
ਅਸੀਂ ਛੱਡਣ ਗਏ, ਉਹ ਕਹਿੰਦੇ ਜਾਣਾ ਉੱਥੇ ਰਹਿਣ, ਤੇ ਉੱਥੇ ਛੱਡ ਆਏ ਆ। ਤੇ ਕੁੜੀ ਚੰਗੀ ਆ ਵਿਚਾਰੀ ਉੱਦਾਂ, ਉੱਦਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਉੱਦਾਂ ਉਹ ਕਹਿੰਦੀ ਸੀ ਮੈਂ ਲੈ ਜਾਣੇ ਆਪ ਹੀ, ਤੇ ਆਪਾਂ ਕਹਿੰਦੇ ਨਹੀਂ, ਆਪਾਂ ਛੱਡ ਜਾਂਦੇ।
ਅਸੀਂ ਗਏ ਸੀ ਉੱਥੇ ਮੰਮੀ ਕਿਤੇ, ਉਹ ਕਹਿੰਦੇ ਰਹਿਣਾ ਚਾਰ ਕੁ ਦਿਨ ਆਮੀ।
ਨਹੀਂ ਨਹੀਂ, ਮਜ਼ਾਕ ਕਰਦੇ,
ਉਹਨਾਂ ਨੇ ਕਦੋਂ ਲਿਜਾਣੇ?
ਉੱਦਾਂ ਮਜ਼ਾਕ ਕਰਦੇ ਆ। ਆਪਾਂ ਗਏ ਸੀਗੇ ਤੇ ਉਹ ਉਹਨਾਂ ਨੇ ਰਹਿਣਾ ਸੀਗਾ ਉੱਥੇ, ਇਹਨਾਂ ਨੂੰ ਉੱਦਾਂ ਦੇਖਿਆ ਹੋਣਾ ਸਾਰਾ ਵਲੋਗ ਉਹਨਾਂ ਨੇ।
ਉਹ ਫਿਰ ਕਈ ਵੇਲੇ ਬੰਦਾ ਘਰੇ ਬੋਰ ਹੋ ਜਾਂਦਾ, ਕਹਿੰਦਾ ਚੱਲ ਡੈਡੀ ਤਾਂ ਨਹੀਂ ਮੰਨਦੇ ਸੀ।
ਘਰੇ ਕਿਸੇ ਵੇਲੇ ਇਦਾਂ ਕਿ ਬੰਦਾ ਬੋਰ ਹੋ ਜਾਂਦਾ, ਉਹੀ ਹਰ ਵੇਲੇ ਨੂੰਹ ਦੀ ਮੂੰਹ ਦੇਖੀ ਜਾਣਾ।
ਹਮ।
ਸਵੇਰੇ ਉੱਠਣਾ ਤਾਂ ਨੂੰਹ ਦਾ ਮੂੰਹ, ਸ਼ਾਮ ਨੂੰ ਉੱਠਣਾ ਤਾਂ ਨੂੰਹ ਦਾ ਮੂੰਹ, ਤਾਂ ਸ਼ਾਮ ਨੂੰ ਉੱਠਣਾ ਤਾਂ ਪੁੱਤ ਦਾ ਮੂੰਹ।
ਤੇ ਮੁੰਡੇ ਦਾ ਨਹੀਂ ਦੀਦਾ ਉਹਨਾਂ ਨੂੰ? ਮੁੰਡੇ ਦਾ ਵੀ ਦੀਦਾ ਹੀ ਆ।
ਉਹ ਫਿਰ ਨੂੰਹ ਪੁੱਤ ਦਾ ਮੂੰਹ ਦੇਖ ਦੇਖ ਕੇ ਨਾ ਅਗਲੇ ਹੋ ਗਏ ਸੀਗੇ ਬੋਰ, ਤੇ ਹੁਣ ਉਹ ਗਏ ਆ ਕੁੜੀ ਦਾ ਮੂੰਹ ਦੇਖਣ ਗਏ ਆ।
ਕੁੜੀ ਦਾ ਮੂੰਹ ਦੇਖਣਾ।
ਤੇ ਇਸ ਕਰਕੇ
ਨਹੀਂ, ਡੈਡੀ ਤਾਂ ਨਹੀਂ ਮੰਨਦੇ ਸੀ, ਮਾਤਾ ਹੀ ਸੀ। ਮਾਤਾ ਕਹਿੰਦੀ ਮੈਂ ਰਹਿਣਾ।
ਹਾਂ, ਡੈਡੀ ਹੁਣੀ ਕਹਿੰਦੇ ਮੈਨੂੰ ਤਾਂ ਦਿਲ ਕਰਦਾ ਨੂੰਹ ਦੇਖਦੇ ਹੋਣੇ ਆ, ਤੇ ਉਹ ਵੀ ਸਾਰੇ ਬਹਿ ਕੇ ਸਾਡਾ ਵਲੌਗ ਦੇਖਦੇ ਆ, ਸਾਡੀ ਦੀਦੀ ਹੋਣੀ, ਤੇ ਉੱਥੇ ਗਏ ਆ ਤੇ ਸਾਡਾ ਵਲੌਗ ਦੇਖਣਗੇ। ਤੇ ਤੁਸੀਂ ਹੁਣ ਦੱਸਿਓ ਜੀ ਕਦੋਂ ਨੂੰ ਆਉਣਾ ਘਰ, ਤੇ ਆਪਾਂ ਤੇ ਉਸ ਦਿਨ ਢੋਲੀ ਢੋਲੀ ਕਰਾ ਲਈਏ।
ਚੱਲ ਰਹਿ ਲੈਣੀ ਜਰਾ ਆ ਲੈ, ਜਦੋਂ ਦੁੱਧ ਪੀਂਦੀ ਆ ਢੋਲੀ ਦਾ ਵੀ ਪਤਾ ਲੱਗ ਗਿਆ।
ਜੱਸੂ ਵੀ ਹੱਸ ਪਿਆ। ਦਾਦੀ ਨੂੰ ਕਦੋਂ ਨੂੰ ਆਉਣਾ ਦੱਸ, ਢੋਲੀ ਕਰਾ ਲਈਏ ਵੇ, ਉੱਠ ਕੇ ਕਹਿ ਵੀ ਦਾਦੀ ਕਦੋਂ ਆਉਣਾ, ਦਾਦੀ ਜੀ ਕਦੋਂ ਆਉਣਾ, ਢੋਲੀ ਕਰਾ ਲਈਏ।
ਦਿਓ ਕਰ ਇਹਦਾ ਦੁੱਧ ਪੀ ਲੈਂਦਾ ਉਹਨੂੰ। ਹਾਏ ਰਬੜਾਂ।
ਤੇ ਦੋਸਤੋ, ਤੁਸੀਂ ਸਾਰਿਆਂ ਨੇ ਇੱਦੀ ਵੀਡੀਓ ਨੂੰ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਾਰਿਆਂ ਨੇ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਓ ਤੇ ਪਿਆਰੇ ਪਿਆਰੇ ਕਰਿਓ ਕਮੈਂਟ, ਤੇ ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ।
ਪਿਆਰਾ ਜਿਹਾ ਕਮੈਂਟ।
ਵਲੌਗ ਏਦਾਂ ਹੀ ਵਧੀਆ ਸਾਡੇ ਬਣਦੇ ਰਹਿਣਗੇ ਤੁਹਾਡੇ ਪਿਆਰ ਦੇ ਨਾਲ। ਤੇ ਕਰੋ ਜੀ ਸਟਾਰਟ ਹੁਣ।
ਇਹ ਸਾਡੀ ਜੱਛੂ ਆ ਤੇ ਇਹ ਜੱਛੂ ਦੀ ਅੰਮਾ ਆ। ਇਹ ਜੱਛੂ ਆ। ਜੱਛੂ ਕੋ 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 ਅੰਮਾ ਜੀ, ਜੀ, ਪਾਪਾ ਜੀ,
ਮਾਮਾ ਜੀ, ਪਾਪਾ ਦੀਦੀ, ਦਾਦਾ ਜੀ, ਦਾਦੀ ਦੀ, ਏ, ਏ,
ਦਾਦਾ ਜੀ, ਦਾਦੀ ਜੀ, ਦੀਦੀ ਜੀ। ਅੱਗੇ ਬੋਲ। A B C D E F
A, B, C, D, E, O, W, H, I, I, C,
G H I J K L
I, R, B, O, P, Q, R, R, U,
M N O P Q R S T U V W X Y Z.
O, V, O, S, O, R, I,
One one
M,
two three four five.
P, O.
ਉਹ ਗੁੱਬੀ ਬੜੀ ਹੋਰ ਤਰ੍ਹਾਂ ਦੀ ਬੋਲਦੀ ਗੁੱਬੀ, ਜਿੱਦਾਂ ਮੈਂ ਕਰਦੀ ਉਦਾਂ ਕਰਦੀ। ਇਹ ਗੰਦੀ ਹੈ ਕੁੜੀ ਸਾਡੀ।
ਨਾ ਜੱਛੂ ਕਿਹਨੂੰ ਕਿਹਨੂੰ ਕੂਟ ਲੱਗਦੀ ਆ? ਜੱਛੂ ਕੂਟ ਲੱਗਦੀ ਕਿਸੇ ਨੂੰ? ਮੈਨੂੰ ਤਾਂ ਲੱਗਦੀ ਨੀ ਜੱਛੂ ਕੂਟ। ਆ ਜੱਛੂ ਕੂਟ ਲੱਗਦੀ ਆ। ਅੱਛਾ, ਫੂਕ ਮਾਰ ਕੇ ਬਾਲ ਡਾਈ, ਬਾਲ ਡਾਈ ਆਪਣੇ, ਆਹ ਵਾਲੇ ਬਾਲ ਡਾਈ ਦਾ। ਚੱਲ ਖੰਘ ਤੇਰੀ ਮੰਮਾ। ਉਰੇ ਆ, ਦਿਖਾ ਕਾਪੀ ਸਾਰਿਆਂ ਨੂੰ ਦਿਖਾ, ਆਪਣੀ ਕਾਪੀ ਦਿਖਾ। ਆ ਦੇਖੋ, ਆਪਣੀ ਕਾਪੀ ਦਿਖਾਉਂਦੀ, ਕਹਿੰਦੀ ਮੈਂ ਇੱਥੇ ਲਿਖਦੀ ਹੁੰਦੀ। ਜੱਛੂ ਦੀ ਕਾਪੀ। ਬੱਚਿਆਂ ਨੂੰ ਚੌਲ ਬਣਾ ਦਿੱਤੇ ਆ, ਆਲੂ ਬੜੀਆਂ ਵਾਲੇ, ਆਲੂ ਦੇ ਵਿੱਚ ਪਾਈਆਂ ਆ ਬੜੀਆਂ। ਹਨਾ ਜੱਛੂ, ਸਵਾਦ ਆ? ਸਵਾਦ ਆ?
ਬੜੀਆਂ ਨੂੰ
ਸਵਾਦ ਲੱਗਦੀਆਂ ਵਿੱਚ ਪਾਈਆਂ? ਚਲੋ ਖਾਓ ਫਿਰ।
ਤੈਨੂੰ ਸਮਝਾਇਆ ਸੀਗਾ, ਹੁਣ ਮੂੰਹ ਵਿੰਗੇ ਕਰਨ ਦਾ ਕੋਈ ਫਾਇਦਾ ਨਹੀਂ। ਪਹਿਲੀ ਗੱਲ
ਕੀ ਗੱਲ ਆ? ਚੌਲ ਖਾਣੇ ਕਿ ਨਹੀਂ ਖਾਣੇ?
ਰੋਟੀ।
ਰੋਟੀ ਨਹੀਂ ਬਣਾਉਣੀ ਮੈਂ ਅੱਜ।
ਕਿਉਂ, ਕੀ ਗੱਲ?
ਅੱਜ ਚੌਲ ਖਾਓ ਗੱਲੇ। ਸਾਰੇ ਘਰਾਂ ਵਿੱਚ ਇਦਾਂ ਹੀ ਹੁੰਦਾ, ਇੱਕ ਟੈ- ਇੱਕ ਚੌਲ ਬਣਦੇ ਜਾਂ ਰੋਟੀ ਬਣਦੀ।
ਰੋਟੀ ਸਵੇਰ ਦੀ ਨਹੀਂ ਖਾਧੀ ਹੋਣੀ ਮੈਂ ਖਰੇ।
ਪਰੌਂਠਾ ਕਾ ਤੂੰ ਉਹ ਖਾਧਾ ਨਹੀਂ
ਉਹ ਤਾਂ ਕੱਲ੍ਹ ਦਾ ਖਾਧਾ
ਸਵੇਰੇ?
ਸਵੇਰੇ, ਉਹ ਕੱਲ੍ਹ ਦਾ ਹੀ ਖਾਧਾ ਸਵੇਰੇ।
ਆਲੂ ਬੜੀਆਂ ਵਾਲੇ ਚੌਲ ਬਣਾਏ,
ਚੌਲ ਚੌਲ ਹੀ ਹੁੰਦੇ ਆ, ਚਾਹੇ ਪਨੀਰ ਵਾਲੇ ਬਣਾ ਲਾ, ਚਾਹੇ ਆਲੂ ਬੜੀਆਂ ਵਾਲੇ ਬਣਾ ਲਾ, ਰੋਟੀ ਰੋਟੀ ਹੁੰਦੀ ਹੈ।
ਰੋਟੀ ਵੀ ਬਣਾਈ ਆ,
ਵੈਰੀ ਗੁੱਡ।
ਸਬਜ਼ੀ ਪਈ ਸੀ, ਉਹੀ ਉਹੀ ਰਹਿਣ ਦਿੱਤੀ।
ਹੂੰ ਅੱਛਾ,
ਹਾਂ, ਅੱਜ ਮੈਂ ਉਹ ਕੀਤਾ ਸਕਰਬ ਮੂੰਹ ਤੇ, ਲੱਗਦਾ ਪਤਾ
ਸਕਰੱਬ ਕੀਤਾ, ਵਧੀਆ ਲੱਗਦਾ।
ਲੱਗਦਾ ਕੀਤਾ? ਹਾਂ,
ਆਹੋ ਲੱਗਦਾ ਕੀਤਾ, ਰਾਤ ਹਨੇਰੇ 'ਚ ਰੰਗ ਚਮਕੀ ਜਾਂਦਾ, ਹੋਰ ਕੀ ਚਾਹੀਦਾ।
ਬਾਹਾਂ ਤੇ ਵੀ ਕੀਤਾ ਸੀ,
ਬਾਹਾਂ ਬਾਂਹ ਨਾਲ ਲਾ ਤਾ ਮੈਂ ਫੇਸ ਦੇ। ਹੂੰ, ਫੇਸ ਜ਼ਿਆਦੇ ਆ, ਬਾਂਹ ਘੱਟ ਆ।
ਗਲਾ
ਗਲਾ ਬਾਹਾਂ ਦੇ ਨਾਲ ਬਰਾਬਰ ਆ, ਫੇਸ ਜ਼ਿਆਦੇ ਆ। ਗਲੇ ਤੇ ਵੀ ਲਾਇਆ ਕਰ ਜਾਂਦਾ।
ਹਮ ਗਲੇ ਤੇ ਲਾਇਆ ਤਾਂ ਸੀ।
ਲਓ ਜੀ, ਇਹ ਇਹਨਾਂ ਨੇ ਆਪਣਾ ਰੰਗ ਸਾਫ਼ ਕਰ ਲਿਆ ਆ। ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਆ ਕਿੱਦਾਂ ਇਹਨਾਂ ਨੇ ਰੰਗ ਸਾਫ਼ ਕੀਤਾ, ਤੇ ਤੁਹਾਨੂੰ ਆਪਾਂ ਟਿਪਸ ਦੱਸਾਂਗੇ। ਬੜਾ ਹੀ ਟਿਪਸ ਘੈਂਟ ਆ ਤੇ ਬੜਾ ਹੀ ਵਧੀਆ ਟਿਪਸ ਆ। ਤੁਸੀਂ ਵੀ ਆਪਣਾ ਰੰਗ ਗੋਰਾ ਇਸ ਤਰ੍ਹਾਂ ਕਰਨਾ ਚਾਹੁੰਦੇ ਆ ਤੇ ਗੋਰੇ ਰੰਗ ਦੇ ਰਾਜ ਬਾਰੇ ਆਪਣਾ ਦੱਸਾਂਗੇ ਤੁਹਾਨੂੰ।
ਉਹ ਮੰਮੀ ਦੇਖਣੀ ਹੈ ਨਾ।
ਤੇ
ਕੀ ਗੱਲ ਆ? ਕੀ ਗੱਲ ਆ? ਕੀ ਖਲਾਰ ਤੇ?
ਵਿਚਾਰੀ ਨੂੰ ਖਾਣੇ ਨਹੀਂ ਹੁੰਦੇ, ਵਿਚਾਰੀ ਨੂੰ ਖਾਣੇ ਨਹੀਂ ਹੁੰਦੇ ਹੈਗੇ।
ਕਰਦੇ ਆ ਮੇਰੇ ਪੁੱਤ ਨੂੰ ਖਾਣੇ ਨਹੀਂ ਹੁੰਦੇ।
ਤਾਂ ਹੀ ਮੰਮੀ ਮੰਮੀ ਲੱਗੀ ਕਰਨਾ।
ਭੁੱਖ ਲੱਗੀ ਸੀ ਤੈਨੂੰ?
ਕਹਿੰਦੀ ਚਾਹ ਦੋ ਅੱਜ ਮੈਨੂੰ।
ਚਾਹ ਇੱਥੇ ਤੂੰ ਚਾਹ ਬਣਾਈ ਅੱਧੀ ਰਾਤ ਨੂੰ? ਲਓ ਜੀ, ਅੱਜ ਆਹ ਗੱਦੇ ਚੱਕ ਕੇ ਹੀ ਬਾਹਰ ਰੱਖੇ ਸੀ, ਧੁੱਪ ਲੱਗੀ ਸੀ ਵਧੀਆ, ਤੇ ਮੈਂ ਕਿਹਾ ਚੱਲ ਇੱਧਰ ਅੱਜ ਹੈ ਤਾਂ ਹੈ ਨਹੀਂ ਕੋਈ ਵੀ, ਗੱਦੇ ਚੱਕ ਕੇ ਚਲ ਬਾਹਰ ਸਿੱਟ ਦਿੰਦੇ ਧੁੱਪੇ। ਤੇ ਇਹਨਾਂ ਨੂੰ ਧੁੱਪ ਲਗਾਈ ਆ, ਕੱਲ੍ਹ ਨੂੰ ਵੀ ਧੁੱਪ ਲਗਾਵਾਂਗੇ, ਪਰਸੋਂ ਨੂੰ ਬੈੱਡ ਕੱਢ ਦੇਣੇ ਬਾਹਰ,
ਉਹ ਵੀ ਕੱਢ ਦੇਣੇ ਦੂਜੇ ਵੀ।
ਤੇ ਆਹ ਦੂਜੇ ਵੀ ਕੱਢ ਦੇਣੇ ਆ, ਤੇ ਆਹ ਵੀ ਕੱਢ ਦੇਣੇ ਆ,
ਉੱਥੇ ਕੁਝ ਹੋਰ ਲਾਵਾਂਗੇ।
ਸੋਫੇ ਵੀ ਕੱਢ ਦੇਣੇ ਆ, ਆਹ ਵੀ ਸੋਫੇ ਕੱਢ ਦੇਣੇ ਆ, ਬੈੱਡ ਵੀ ਇਹਨਾਂ ਵਾਲੇ ਵੀ ਕੱਢ ਦੇਣੇ ਤੇ ਆਪਣੇ ਵਾਲੇ ਵੀ ਕੱਢ ਦੇਣੇ ਆ। ਇੱਥੇ ਕੁਛ ਲਾਵਾਂਗੇ ਕੁਛ ਹੋਰ ਚੀਜ਼, ਤੇ
ਆਪ ਹੀ ਚੋਈ ਆਪ। ਹਾਂ, ਲਾਵਾਂਗੇ। ਸਾਡੇ ਉਧਰ ਕਮਰੇ 'ਚ ਰੱਖ ਨਹੀਂ ਹੁੰਦਾ ਸਮਾਨ।
ਬੇਬੇ ਬਾਪੂ ਨੂੰ ਬਣਾ ਦੇਣਾ ਇੱਥੇ ਉੱਚਾ ਬੈੱਡ, ਇੱਥੇ ਪੌੜੀਆਂ ਲਾ ਕੇ ਚੜ੍ਹਨਗੇ ਉੱਪਰ ਤੇ ਲੰਮੇ ਇੱਥੇ ਪੈ ਜਾਣ ਕਰਨਗੇ ਆਰਾਮ ਨਾਲ।
ਨਹੀਂ ਨਹੀਂ, ਏਦਾਂ
ਥੱਲੇ ਥੱਲੇ ਨਿਆਣੇ ਖੇਡਦੇ ਰਹਿਣ ਕਰਨਗੇ ਤੇ ਇੱਥੇ ਕੁ ਬੈੱਡ ਲਾ ਲੈਣਾ ਇੱਦਾਂ।
ਹਾਂ, ਆ ਕਹਿੰਦੀ ਨਾ
ਨਾ, ਉੱਤੇ ਨਹੀਂ ਕਰਨਾ, ਉੱਤੇ ਨਹੀਂ ਬਣਾਉਣਾ।
ਜਿਹੜਾ ਆ ਪੱਖਾ ਆ ਇਹ ਪੱਟ ਕੇ ਤਾਂ ਕੰਧ ਦੇ ਨਾਲ ਲਾ ਦੇਣਾ ਉੱਧਰ ਦੂਜਾ।
ਨਾ।
ਇੰਡਰਕਸ਼ਨਸ ਕਿਉਂ ਨਾ ਕਿਉਂ?
ਨਾ ਕਹਿੰਦੀ
ਦੇਖੋ, ਜੇ ਛੋਟੇ ਪੱਖੇ ਨਹੀਂ ਹੁੰਦੇ, ਚਾਰਾ ਸਾਈ ਲਾ ਦਿਓ।
ਹੂੰ। ਹਾਂ,
ਛੋਟੇ ਪੱਖੇ ਚਾਰਾ ਸਾਈ ਲਾ ਦਿਓ ਜੀ।
ਇੱਧਰ ਲਾਵਾਂਗੇ ਕੁਛ ਹੋਰ ਚੀਜ਼, ਇਹ ਵੀ ਚੱਕ ਕੇ ਬਾਹਰ ਸਿੱਟ ਦੇਣਾ ਆ ਜੀ। ਹਜੇ ਬਾਹਰ ਸਿੱਟਣਾ, ਬਾਹਰ ਆ ਦੇਣਾ ਆ, ਸੌਰੀ ਸਿੱਟਣਾ ਨਹੀਂ ਹੈਗਾ, ਇਹ ਰੱਖ ਦੇਣਾ ਬਾਹਰ।
ਨਹੀਂ, ਉਧਰ ਰੱਖਾਂਗੇ ਉਧਰਲੇ ਕਮਰੇ 'ਚ।
ਹਾਂ, ਉੱਧਰਲੇ ਕਮਰੇ 'ਚ।
ਬੈੱਡ ਦੇ ਉੱਪਰ ਬੈੱਡ ਚੜ੍ਹ ਕੇ ਰੱਖ ਦੇਣਾ ਉਧਰ।
ਹਾਂ, ਬੈੱਡ ਦੇ ਉੱਤੇ ਬੈੱਡ ਚੜ੍ਹ ਕੇ ਰੱਖ ਦੇਣਾ ਆ ਜੀ।
ਤੇ ਆ ਜਿਹੜਾ ਟੇਬਲ ਜਿਹਾ ਸ਼ੀਸ਼ੇ ਵਾਲਾ ਵੀ ਉੱਧਰ ਰੱਖ ਦੇਣਾ।
ਜਿਹੜਾ ਟੇਬਲ ਆ, ਮਤਲਬ ਕਿ ਜਿੰਨਾ ਵੀ ਸਮਾਨ ਇੱਧਰ ਪਿਆ ਸਾਰਾ ਚੱਕ ਕੇ ਬਾਹਰ ਰੱਖ ਦੇਣਾ।
ਤੇ ਹੋਰ ਕੁਛ ਲਾਵਾਂਗੇ।
ਹਾਂ, ਹੋਰ ਕੁਛ ਲਾਵਾਂਗੇ।
ਮਤਲਬ ਕਿ ਸਾਡੇ ਕਮਰੇ 'ਚ ਸਮਾਨ ਰੱਖ ਹੁੰਦਾ ਪੂਰਾ, ਉਹ ਇੱਧਰ ਲਾਵਾਂਗੇ।
ਸਾਰਾ ਸਮਾਨ ਜਿਹੜਾ ਨਿਊ ਲੱਗੂਗਾ ਇੱਥੇ, ਪੁਰਾਣਾ ਸਾਰਾ ਬਾਹਰ ਰੱਖ ਦੇਣਾ ਸਾਈਡ ਤੇ ਕਰਕੇ। ਤੇ ਉਹ 'ਚੋਂ ਜੇ ਤਾਂ ਮੰਮੀ ਹੁਣਾਂ ਰੱਖਣਾ ਹੋਊਗਾ ਤਾਂ ਚੱਕ ਕੇ ਰੱਖ ਲੈਣਗੇ, ਨਹੀਂ ਤਾਂ ਉਹ ਬਾਹਰ। ਸਾਰਾ ਕੁਛ ਨਿਊ ਲਾ ਦੇਣਾ ਇੱਥੇ। ਨਹੀਂ, ਇੱਕ ਸਰਪ੍ਰਾਈਜ਼ ਆ ਉਹ ਲਾਉਣਾ ਇੱਥੇ, ਤੇ ਬਾਕੀ ਤਾਂ ਸਾਰਾ ਕੁਛ ਇਹੀ ਹੋਣਾ ਇੱਥੇ। ਇੱਕ ਜਿਹੜਾ ਸਰਪ੍ਰਾਈਜ਼ ਆ ਉਹ ਹੀ ਲਾਉਣਾ ਹਨਾ।
ਜਾਂ ਜੋ ਉੱਧਰ ਵੀ ਇੱਧਰ ਲਾ ਲੈਣਾ ਜਾਂ ਇੱਧਰ ਉੱਧਰ ਲਾ ਦੇਣਾ।
ਹੂੰ
ਹਮ ਜਾਂ ਇੱਧਰ ਖੜਾ, ਉੱਧਰ ਆਓ, ਮੈਂ ਇੱਧਰ ਆ।
ਜਿਹੜੇ ਸਾਡੇ ਸਾਰੀਆਂ ਚੀਜ਼ਾਂ ਬਣ ਗਈਆਂ, ਬਣ ਚੁੱਕੀਆਂ ਉੱਦਾਂ ਹੁਣ ਫਿਰ ਹੁਣ ਬਸ ਹੁਣ ਇੱਕ ਚੀਜ਼ ਦੀ ਤਿਆਰੀ ਆ ਘਰ ਦੀ, ਉਹ ਜਿਹੜੀ ਤਿਆਰੀ ਆ ਉਹ ਵੀ ਛੇਤੀ ਛੇਤੀ ਕੰਪਲੀਟ ਕਰਾਂਗੇ।
ਜਿਹੜੀ ਨਵੀਂ ਚੀਜ਼ ਆ।
ਤੇ
ਸਮਾਨ ਸਾਡਾ ਬਣ ਗਿਆ, ਸਮਾਨ ਦੀ ਸਾਨੂੰ ਜ਼ਿਆਦਾ।
ਹੂੰ ਉਹ ਮੇਰੇ ਹਿਸਾਬ ਦੇ ਨਾਲ ਜਾਂ ਤਾਂ ਇਸ ਸਾਲ ਦੇ ਵਿੱਚ ਜਾਂ ਚੜ੍ਹਦੇ ਸਿਆਲ ਦੇ ਵਿੱਚ ਨਵਾਂ ਘਰ ਸਰਪ੍ਰਾਈਜ਼ ਜਿਹੜਾ ਉਹ ਵੀ ਦੇ ਦਾਂਗੇ ਤੁਹਾਨੂੰ। ਤੇ ਸਮਾਨ ਜਿਹੜਾ ਆਪਾਂ ਰੈਡੀ ਕਰ ਚੁੱਕੇ ਹਾਂ।
ਪਾਵਾਂ ਚੌਲ ਤੁਹਾਡੇ ਲਈ?
ਚੌਲ ਭੁੱਖ ਲੱਗੀ ਆ ਜੀ, ਚੌਲ ਵੀ ਖਾਣੇ ਆ।
ਪਾਵਾਂ?
ਹਾਂਜੀ ਹਾਂਜੀ ਹਾਂਜੀ। ਤੇ ਆਹ ਜਿਹੜਾ ਸਹਿਜ ਨੇ ਇੱਧਰ ਲਾ ਦਿੱਤਾ ਅੱਜ ਮੰਮਾ ਪਾਪਾ ਦਾ ਵਾਲਾ।
ਤੇ ਜਿਹੜਾ ਇੱਧਰ ਕਮਰਾ ਸੀਗਾ ਜੀ, ਉਹਦੇ ਲਈ ਆ ਬੱਲੀ ਕੱਢੀ ਆ ਜੀ। ਆੜੀ ਬਹੁਤ ਅੱਡੀ ਜਿਹੜੀ ਬੱਲੀ ਲਾਉਣ ਲੱਗੇ ਆ ਜੀ ਬਾਲੇ ਥੱਲੇ। ਜਿਹੜਾ ਬਾਲਾ ਡਿੱਗਿਆ ਆ, ਆਹ ਡਿੱਗ ਗਿਆ ਬਾਲਾ ਕਮਰੇ ਦਾ, ਤੇ ਉਹ ਇੱਟਾਂ ਵੀ ਦੋ ਡਿੱਗ ਗਈਆਂ ਉਹਦੇ ਵਿੱਚੋਂ। ਇਹਦੇ ਥੱਲੇ ਬੱਲੀ ਲਾਤੀ ਆ ਜੀ। ਇਹ ਆਹ ਲਓ ਜੀ, ਆਹ ਬੱਲੀ ਲਾ ਦਿੱਤੀ ਇਸ ਬਾਲੇ ਥੱਲੇ। ਇਹ ਕਿੰਨੀਆਂ ਇੱਟਾਂ ਡਿੱਗ ਗਈਆਂ? ਇੱਕ ਦੋ ਤਿੰਨ।
ਅੱਛਾ, ਲੈਣੇ ਚੌਲ ਹੋਰ?
ਬਾਲਾ ਉਹ ਵੀ ਡਿੱਗਣੇ ਵਾਲਾ ਨਾਲ ਦਾ ਆ, ਸਾਰੀ ਲਾਈਨ ਡਿੱਗਣੇ ਵਾਲੀ ਆ। ਤੇ ਇੱਥੇ ਹੁਣ ਚੜੀ ਦਾ ਵੀ ਘੱਟ ਹੀ ਆ, ਤੇ ਬੱਲੀ ਲਾ ਦੇਣੀ ਇੱਧਰ। ਤੇ ਸਮਾਨ ਜਿਹੜਾ ਇੱਧਰ ਢੱਕਿਆ ਪਿਆ ਆ ਇੱਦਾਂ ਸਾਰਾ ਕੁਝ ਢੱਕਿਆ ਪਿਆ, ਕਿੰਨਾ ਕੁ ਢੱਕੀ ਜਾਣਾ ਉੱਦਾਂ ਇਹਨੂੰ।
ਤੇ ਖਰਾਬ ਹੀ ਹੋਣਾ, ਕਿੰਨਾ ਕੁ ਢਕੀ ਜਾਣਾ।
ਚਲੋ, ਜਿੱਥੇ ਰੱਬ ਰਾਜੀ ਉੱਥੇ ਰਹਿਣਾ ਪੈਂਦਾ ਏ। ਆਹ ਲਓ ਜੀ, ਆ ਵੀ ਢੱਕਿਆ ਹੈਗਾ ਲਿਫਾਫੇ। ਇੱਥੇ ਮਾਤਾ ਸਾਡੀ ਦੇ ਸੂਟ ਸਾਟ ਪਏ ਆ ਤੇ ਉਹ ਢੱਕੇ ਢੁੱਕੇ ਪਏ ਆ।
ਬਣਾਓ ਚੌਲ,
ਬਾਕੀ ਤਾਂ ਇੱਧਰ ਲੈ ਕੇ ਆ ਗਏ ਚਾਵਲ।
ਖਾਓ।
ਦੋਸਤੋ, ਤੁਸੀਂ ਕਮੈਂਟ ਕਰਕੇ ਦੱਸਿਓ ਇਹ ਚੌਲਾਂ ਦੇ ਵਿੱਚ ਕੀ ਚੀਜ਼ ਪਾਉਣ ਵਾਲੀ ਰਹਿ ਗਈ ਆ, ਤੇ ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਕਰਿਓ।
ਜੀਰਾ
ਦੱਸਿਓ ਇਹ ਚੌਲਾਂ ਦੇ ਵਿੱਚ ਕਿਹੜੀ ਚੀਜ਼ ਰਹਿ ਗਈ ਆ ਪਾਉਣੇ ਵਾਲੀ ਤੇ ਕਿਹੜੀ ਮਿਸ ਕੀਤੀ ਹੈ ਇਹਨਾਂ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਤੁਸੀਂ ਆਪਣੇ ਘਰ ਦੇ ਵਿੱਚ ਕਿਸ ਤਰ੍ਹਾਂ ਚੌਲ ਬਣਾਉਂਦੇ ਆ, ਉਹ ਵੀ ਜ਼ਰੂਰ ਦੱਸਿਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਇਦਾਂ ਕਿ ਬੱਚੇ ਰੋ ਰਹੇ ਆ, ਤੇ ਜਿਹੜੀ ਜੱਸੂ ਆ ਨਾ, ਇਹਨੇ ਤਾਂ ਪੂਰਾ ਪਿੰਡ ਚੱਕਿਆ ਹੁੰਦਾ।
ਆਏ ਬਹੁਤ ਰੋਂਦੀ ਏ ਆ,
ਇਹ ਪੂਰਾ ਪਿੰਡ ਇੱਕ ਪਾਸੇ, ਇਕੱਲੀ ਇੱਕ ਪਾਸੇ, ਇਦਾਂ ਹਿਸਾਬ ਆ ਇਹਦਾ।
ਬਹੁਤ ਰੋਂਦੀ ਏ,
ਇਹਨੂੰ ਕੱਲੀ ਨੂੰ ਇੱਕ ਸਾਈਡ ਖੜੀ ਕਰ ਦੋ ਤੇ ਸਾਰੇ ਪਿੰਡ ਨੂੰ ਇੱਕ ਸਾਈਡ ਖੜੇ ਕਰ ਦੋ, ਤੇ ਉਨੇ ਸਾਰੇ ਪਿੰਡ ਦਾ ਰੌਲਾ ਨਹੀਂ ਹੋਣਾ ਜਿੰਨਾ ਇਹਦਾ ਕੱਲੀ ਦਾ ਹੋਣਾ ਬਾਜੇ ਜਿਹੇ ਦਾ।
ਬਹੁਤ ਰੌਲਾ ਪਾਉਂਦੀ ਏ, ਇੰਨਾ ਰੌਲਾ ਪਾਉਣ ਲੱਗ ਪਈ ਹੈ ਨਾ।
ਮੈਂ ਤਾਂ ਬਾਹਰ ਛੱਡਣੀ ਬਾਹਰ ਬਹੁਤ ਤੂੰ ਛੱਡੇ ਹੋਣੀ ਹੁਣ ਜਦੋਂ ਹੋਈ ਤੂੰ
ਮੈਂ ਵੀ ਖਾ ਲਵਾਂ।
ਆਪੂ ਇਹਨੇ ਖਾ ਲਈ ਆ, ਹੁਣ ਅਗਲੇ ਨੂੰ ਖਾਣ ਨਹੀਂ ਦੇਣੀ ਇਹਨੇ।
ਬਸ ਬਸ, ਆਹ ਹੀ ਆ।
ਇਹ ਹਿਸਾਬ ਕਿਤਾਬ ਹੈ ਜੀ ਇਹਦਾ। ਤੇ ਚਲੋ ਮਿਲਦੇ ਆ ਜੀ।
ਸ਼ਗਨਾਂ ਦਾ ਗਿੱਧਾ ਤੇਰੀ ਦਾ ਗਿੱਧਾ ਤੇਰੀ ਭੂਆ ਪਵਾ।